ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪਖੰਡੀ ਬਾਬੇ ਤੋਂ ਪੁੱਤ ਮੰਗਣ ਗਈ ਔਰਤ ਨਾਲ ਬੀਤੇ ਦਿਨੀ ਇੱਕ ਸਾਧ ਵੱਲੋਂ ਬਲਾਤਕਾਰ ਕਰਨ ਦੇ ਕਥਿਤ ਇਲਜ਼ਾਮ ਔਰਤ ਵੱਲੋਂ ਲਗਾਏ ਗਏ ਸਨ, ਪਰੰਤੂ ਜਿਸ ਬਾਬੇ ਤੇ ਔਰਤ ਵੱਲੋਂ ਕਥਿਤ ਤੌਰ ਤੇ ਬਲਾਤਕਾਰ ਕਰਨ ਦੇ ਇਲਜ਼ਾਮ ਲਗਾਏ ਗਏ ਸਨ, ਉਸ ਬਾਬੇ ਨੇ ਮੀਡੀਆ ਸਾਹਮਣੇ ਆ ਕੇ ਆਪਣਾ ਪੱਖ ਰੱਖਿਆ ਅਤੇ ਔਰਤ ਵੱਲੋਂ ਲਾਏ ਗਏ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਉੱਥੇ ਸੋਸ਼ਲ ਮੀਡੀਆ ਤੇ ਵੱਖ-ਵੱਖ ਚੈਨਲਾਂ ਤੇ ਚੱਲ ਰਹੀਆਂ ਖਬਰਾਂ ਤੋਂ ਬਾਅਦ ਸਤਿਕਾਰ ਕਮੇਟੀਆਂ ਤੇ ਸਿੰਘ ਉਕਤ ਪਖੰਡੀ ਬਾਬੇ ਦੇ ਘਰ ਪਹੁੰਚੇ, ਜਿੱਥੇ ਉਹਨਾਂ ਅੰਮ੍ਰਿਤਧਾਰੀ ਸਿੰਘ ਨੂੰ ਉਸ ਬਾਬੇ ਵੱਲੋਂ ਘਰ ਵਿੱਚ ਗੱਦੀ ਲਗਾਈ ਜਾਂਦੀ ਸੀ ਤੇ ਗੱਦੀ ਲਗਾਉਣ ਵਾਲੇ ਬਾਬੇ ਵੱਲੋਂ ਵੱਡੇ ਪੱਧਰ ਤੇ ਗੁਰੂ ਸਾਹਿਬਾਨ ਦੀਆਂ ਫੋਟੋਆਂ ਨਾਲ ਨਿਰਾਦਰ ਵੀ ਕੀਤਾ ਗਿਆ ਸੀ, ਜਿਸ ਤੋਂ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਉਕਤ ਬਾਬੇ ਦੀ ਗੱਦੀ ਚੁਕਾ ਕੇ ਪੂਰੀ ਸੰਗਤ ਸਮੇਤ ਪਖੰਡੀ ਬਾਬੇ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੀ ਅਪੀਲ ਕੀਤੀ। ਉੱਥੇ ਪਿੰਡ ਵਾਸੀਆਂ ਨੇ ਬਾਬੇ ਦੇ ਹੱਕ 'ਚ ਆਉਂਦਿਆਂ ਉਸ ਔਰਤ ਵੱਲੋਂ ਲਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕਲਗੀਧਰ ਪਾਤਸ਼ਾਹ ਮਾਤਾ ਸਾਹਿਬ ਦੇਵਾਂ ਦੇ ਚਰਨਾਂ ਨੂੰ ਭਾਵੇ ਸੋ ਨਿਹਾਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਭਾਜੀ, ਮੰਨੋ ਮੇਰੀ ਗੱਲ, ਪਹਿਲੇ ਮੋਰਚਾ ਫਤਿਹ ਕਰਾਈਏ, ਫਿਰ ਬੈਠਾਂਗੇ। ਬਸ ਜੀ ਨਾਲ ਜੁੜੋ।
ਬਾਣੀ ਗੁਰੂ ਗੁਰੂ ਹੈ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਗਲਾਂ ਦੀ ਚਿੰਤ ਮਿਟਾਤੀ ਇਹਨਾਂ ਨੇ ਆ ਕੇ। ਤੇ ਬਾਣੀ ਪੜੋ ਵੱਧ ਤੋਂ ਵੱਧ।
ਕਾਪੀ ਪੈਨ ਫੜੋ ਇੱਥੇ ਮਾੜਾ ਜਿਹਾ ਭਾਜੀ, ਕਾਪੀ ਪੈਨ ਫੜਿਓ ਵੀਰ ਮਾੜਾ ਜਿਹਾ, ਕਾਪੀ ਪੈਨ ਦਿਓ। ਗੱਲ ਸੁਣੋ, ਇੱਧਰ ਆਇਓ, ਬਾਹਰ ਆਇਓ, ਤੇ ਰੌਲਾ ਹੀ ਬਹੁਤ ਹੈ। ਆਹੋ, ਦੇਖਿਓ ਮਾੜਾ ਜਿਹਾ ਮੈਂ ਬ-
ਨਹੀਂ ਨਹੀਂ, ਡਰ ਕਾਹਦਾ ਇੱਥੇ ਯਾਰ?
ਨਹੀਂ ਨਹੀਂ, ਜਿਹੜੀ
ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ ਯਾਰ, ਕਿਹੜੀ ਗੱਲ ਆ? ਸਾਡੇ ਹੁੰਦਿਆਂ ਥੋੜੀ ਗਲਤ ਕੰਮ ਕੋਈ ਹੋਊਗਾ।
ਆਇਓ ਭਾਜੀ, ਪ੍ਰੈਸ ਵਾਲੇ, ਤੁਹਾਡਾ ਫਰਜ਼ ਹੈ।
ਦੋ ਮਿੰਟ ਦੀ ਹੱਥ ਕਮਾਈ।
ਕਿਸੇ ਨੂੰ ਪਤਾ ਸੀ ਅੱਜ ਇਦਾਂ ਹੋ ਜਾਣਾ? ਸੰਗਤ ਜੀ, ਜਿੱਥੇ ਬਾਬਾ ਜੀ ਗੱਦੀ ਲਾ ਕੇ ਬਹਿੰਦੇ ਸੀ, ਉਹ ਘਰ ਵਾਲੇ ਮੰਨ ਗਏ ਆ ਕਿ ਅਸੀਂ ਅੱਜ ਤੋਂ ਤੋਬਾ ਕਰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਟ ਆਸਰਾ ਲਵਾਂਗੇ ਜੀ, ਗਾਂਹ ਤੋਂ ਹੀ ਗੱਦੀ ਨਹੀਂ ਲਾਵਾਂਗੇ। ਠੀਕ ਹੈ ਸੰਗਤ ਜੀ? ਤੇ ਆਓ ਬਾਪੂ ਜੀ, ਕਰੋ ਸੇਵਾ, ਲਾਗੇ ਆਓ। ਅੱਛਾ।
ਬੰਦ ਕਰੋ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਏ ਸੀ ਉਸ ਪਿੰਡ, ਕੀ ਨਾਂ ਪਿੰਡ ਦਾ ਭਾਈ ਸਾਹਿਬ?
ਸੀਤੋ ਮਾਈ ਝੁੱਗੀਆਂ।
ਸੀਤੋ ਮਾਈ ਝੁੱਗੀਆਂ, ਠੀਕ ਹੈ ਜੀ। ਤੇ ਜੋ ਅੱਜ ਘਟਨਾ ਹੋਈ ਜੀ ਇੱਥੇ, ਕਿਸ ਦਿਨ ਦੀ ਘਟਨਾ, ਕੀ ਚੱਕਰ ਹੋਇਆ ਸੀ ਉਸ ਦਿਨ ਜੀ?
ਹਾਂਜੀ,
ਜਿਹੜੀ ਸੱਚ ਗੱਲ ਆ ਸਾਨੂੰ ਉਹ ਦੱਸੋ।
ਇਹ ਆਪਾਂ ਸੋਸ਼ਲ ਮੀਡੀਆ 'ਤੇ ਜੋ ਵੇਖਿਆ
ਹਾਂਜੀ ਭਾਜੀ।
ਉੱਦਾਂ ਹੀ ਕਦੀ ਇੱਥੇ ਆਪਣਾ ਭਰੱਪੀ ਤੌਰ 'ਤੇ ਜਿਵੇਂ ਪਿੰਡ ਦੇ ਤੌਰ 'ਤੇ ਆਪਾਂ ਵਰਤਦੇ ਹਾਂ, ਭਾਈਚਾਰੇ ਦਾ ਕਰਕੇ ਉੱਦਾਂ ਉਹ ਚੱਕਰ ਦੇ ਵਿੱਚ ਆਪਾਂ ਗੱਲ ਕੀਤੀ, ਉਹ ਚੱਕਰ ਦੇ ਵਿੱਚ ਕਦੀ ਨਹੀਂ ਆਏ।
ਹਾਂਜੀ ਹਾਂਜੀ, ਭਾਈਚਾਰਾ ਕਰਕੇ, ਬਿਲਕੁਲ। ਹਾਂਜੀ।
ਜਾਂ ਅਖੰਡ ਪਾਠ ਦੇ ਅਖੰਡ ਪਾਠ ਸਾਹਿਬ ਜਾਂ ਸਾਲ ਪਿੱਛੋਂ ਹੁੰਦਾ ਉਦੋਂ ਉਹ ਇਸ ਬੰਦੇ ਨੂੰ ਜਿਹੜਾ ਬਾਬਾ ਜੀ ਹੈ, ਬਾਬਾ ਕੁਲਵ ਕੁਲਵੰਤ ਸਿੰਘ।
ਅੱਛਾ ਜੀ। ਕੀ ਨਾਮ ਬਾਬਾ ਜੀ ਦਾ? ਨਾਂ ਕੀ? ਬਾਬਾ ਕੁਲਵੰਤ ਸਿੰਘ।
ਹਾਂਜੀ, ਕੰਤਾ ਕੰਤਾ ਵੀ ਕਹਿੰਦੇ, ਕੁਲਵੰਤ ਕਹਿ ਦਿੰਦਾ, ਉਹ ਜਾਂ ਪਿੰਡ ਦਾ ਛੋਟਾ ਨਾਂ ਹੁੰਦਾ
ਹਾਂਜੀ,
ਕੁਲਵੰਤ ਸਿੰਘ ਨਾਲ
ਕੁਲਵੰਤ ਸਿੰਘ।
ਕੁਲਵੰਤ ਸਿੰਘ। ਵਾਂ
ਕੁਲਵੰਤ ਸਿੰਘ ਹੀ ਹੈ ਜੀ, ਕੁਲਵੰਤ
ਅੱਛਾ
ਵੈਸੇ ਕੰਤਾ।
ਸਿੰਘ ਹੀ ਹੈ।
ਹਾਂ, ਅਤੇ ਇਹ ਜੋ ਤੁਹਾਨੂੰ ਪਤਾ, ਤੁਸੀਂ ਵੇਖਿਆ ਸੋਸ਼ਲ ਮੀਡੀਆ ਜੋ ਬੀਬੀ ਕਹਿਣ ਡਈ, ਬਾਕੀ ਅਸੀਂ ਸ਼ੁਰੂ ਤੋਂ ਜਾਣਦੇ ਹਾਂ ਇਸ ਬੰਦੇ ਨੂੰ।
ਅੱਛਾ ਜੀ,
ਆਪ ਪਤ ਪਿੰਡ ਦੇ ਵਿੱਚ ਸਾਡੇ ਪਤਵੰਤੇ ਸੱਜਣ ਆ,
ਅੱਛਾ ਜੀ।
ਕਿਸੇ ਬੱਚੇ ਨੂੰ ਪੁੱਛ
ਇੱਧਰ ਸਾਰਾ
ਕਿ ਬੱਚੇ ਬੱਚੇ ਨੂੰ
ਸਕਦੇ ਜੋ ਅੱਜ ਤੱਕ ਕੋਈ
ਅਸੀਂ ਤਾਂ ਹੀ ਆਏ ਜੀ, ਪਹਿਲੇ
ਹਾਂਜੀ
ਇਹੋ ਜਿਹੀ ਹਰਕਤ ਕਦੀ ਨਹੀਂ, ਨਾ ਕੋਈ ਕਿਸੇ
ਸਾਨੂੰ ਪਤਾ ਲੱਗੇ।
ਕਦੀ ਵੀ ਨਹੀਂ ਇਹੋ ਜਿਹਾ ਇਹੋ ਜਿਹਾ ਇਨਸਾਨ ਨਹੀਂ ਗਾ ਇਹ।
ਵੇਖੀ ਨਾ ਸੁਣੀ, ਨਾ ਇਹੋ ਜਿਹਾ ਇਨਸਾਨ ਹੀ ਸੀ ਇਹ।
ਹਾਂ, ਇਹ ਬਿਲਕੁਲ ਘਟੀਆ ਇਲਜ਼ਾਮ ਲੱਗਾ ਇਹਨਾਂ ਹੂੰ
ਆਪਦਾ ਸੰਗਤ ਆਉਂਦੀ ਆ ਤੇ ਸਾਰਾ ਆਪਦਾ ਸਹਿਯੋਗ ਜਿਹੜਾ।
ਤੇ ਜਿੱਥੇ ਉਹਦੀ ਪੱਗ ਲਵਾਈ ਗਈ ਹੈ, ਉੱਥੇ ਤੁਹਾਡੇ ਚੋਂ ਕੋਈ ਸੱਜਣ ਗਿਆ ਮੌਕੇ ਤੇ? ਕੋਈ
ਨਹੀਂ ਜੀ, ਕੋਈ ਨਹੀਂ,
ਨਹੀਂ ਕੋਈ ਨਹੀਂ
ਹੈ ਸੀ ਉੱਥੇ?
ਉੱਥੇ ਉਹਨੂੰ ਇਕੱਲੇ ਨੂੰ ਸੱਦਿਆ ਗਿਆ, ਇਕੱਲੇ
ਉੱਥੇ ਉਹਨੂੰ ਇਕੱਲੇ ਨੂੰ ਸੱਦਿਆ ਆ?
ਇਕੱਲੇ ਨੂੰ ਇਕੱਲੇ ਨੂੰ।
ਕਿੰਨੇ ਵਜੇ ਸੱਦਿਆ ਤੇ ਕਿੰਨੇ ਸੱਦਿਆ?
ਨੂੰ ਸੱਦਿਆ ਗਿਆ।
ਇਹ ਤਕਰੀਬਨ ਸੁਬਾਹ ਦਸ ਵਜੇ ਦਾ ਟਾਈਮ, ਉਹ ਦਸ ਗਿਆਰਾਂ ਵਜੇ ਦਾ ਬਾਬਾ ਜੀ।
ਤੇ ਘਟਨਾ ਕਿੱਦਣ ਦੀ ਕਹਿੰਦੇ ਹੋ ਬੀਬੀ ਨਾਲ ਜਦੋਂ ਕੁਕਰਮ ਹੋਇਆ, ਕਿੱਦਣ ਦੀ ਘਟਨਾ ਦੱਸਦੇ ਹੋ?
ਇਸ ਗੱਲ ਬਾਰੇ ਇੱਕ ਇਹ ਚਾਰ ਦਿਨ ਹੋ ਗਏ, ਇਹ ਪਰਸੋਂ ਦੀ ਗੱਲ ਜਿਹਨੇ ਵੀਡੀਓ ਪਈ ਆਪਾਂ
ਮੰਗਲਵਾਰ ਦੀ ਆ ਜੀ, ਮੰਗਲਵਾਰ
ਸੰਗਤ ਜੀ, ਪਰਸੋਂ ਦੀ ਘਟਨਾ ਆ ਤੇ ਸੱਦਿਆ ਕੱਲ੍ਹ ਉਹਨੂੰ।
ਜਿਵੇਂ ਸੱਦਿਆ ਪਰਸੋਂ, ਹਾਂ ਪਰਸ ਪਰਸੋਂ ਸੱਦਿਆ ਉਹਨਾਂ ਨੂੰ। ਹਾਂ, ਘਟਨਾ ਯਾਨੀ ਦੋ ਚਾਰ ਦਿਨ ਪਹਿਲਾਂ ਗੱਲ ਹੋਈ, ਇੱਥੇ ਕਿਤੇ ਘਰੇ ਹੀ ਆਏ ਇਹਨਾਂ ਦੇ ਉਹ।
ਅੱਛਾ ਜੀ, ਪਰਸੋਂ ਸੱਦਿਆ। ਅੱਛਾ ਜੀ, ਤੇ ਸਾਨੂੰ ਉਹ ਕਮਰਾ ਦਿਖਾਓਗੇ ਜਿੱਥੇ ਕਹਿੰਦੇ ਉਹ ਬਹਿੰਦੇ ਸੀ ਬਾਬਾ ਜੀ?
ਹਾਂਜੀ, ਇਹ ਕਮਰਾ ਤੁਹਾਨੂੰ ਵਿਖਾ ਦਿੰਦੇ ਆ ਵੀ ਜਿੰਦਰਾ
ਹਾਂਜੀ, ਆਹ ਖੋਲੋ ਮਾੜਾ ਦਿਖਾਓ।
ਜਿੰਦਰਾ ਲੱਗਾ ਜੇ, ਜਿੰਦਰਾ ਲੱਗਾ ਹੈ।
ਖੋਲ ਦੇਣਗੇ ਜਿੰਦਰਾ
ਹਾਂਜੀ, ਖੋਲਿਓ ਮਾੜਾ ਜਿਹਾ।
ਲਿਆਓ ਚਾਬੀ ਫੜ ਕੇ।
ਚਾਬੀ ਦੇਣਗੇ। ਸੰਗਤ ਬਾਬਾ ਜੀ ਇੱਥੇ ਮਤਲਬ ਆ- ਆਈ ਰਹਿੰਦੀ ਆ, ਦੋ ਚਾਰ ਦਸ ਬੰਦੇ ਮਤਲਬ ਜਿਹੜੇ ਇਹਦੇ ਕੋਲ ਬਾਬੇ ਕੋਲ।
ਅੱਛਾ ਜੀ, ਸੰਗਤ ਆਂਦੀ ਆ ਇੱਥੇ
ਹਾਂਜੀ, ਆਉਂਦੀ ਚੌਵੀ ਘੰਟੇ।
ਸੌ ਤੇ ਵੀਰਵਾਰ ਗੱਦੀ।
ਸੋਮਵਾਰ ਤੇ ਵੀਰਵਾਰ ਨੂੰ ਬਾਬਾ ਜੀ ਗੱਦੀ ਲਾਉਂਦੇ ਇੱਥੇ।
ਹਾਂਜੀ ਹਾਂਜੀ, ਬਹੁਤ ਸੰਗਤ ਆਉਂਦੀ ਉਦਣ।
ਅੱਛਾ ਜੀ, ਸ਼ਹੀਦਾਂ ਦਾ ਪਹਿਰਾ ਮੰਨਦੇ ਜਾਂ ਕਿੰਨਾਂ ਦਾ ਪਹਿਰਾ ਮੰਨਦੇ ਜੀ?
ਬਾਬੇ ਸ਼੍ਰੀ ਚੰਦ ਆਏ।
ਬਾਬੇ ਸ਼੍ਰੀ ਚੰਦ ਦੀ ਗੱਦੀ ਲਾਉਂਦੇ ਜੀ।
ਬਾਬੇ ਸ਼੍ਰੀ ਚੰਦ ਦੀ ਗੱਦੀ ਲਾਉਂਦੇ ਆ ਜੀ। ਅੱਛਾ ਜੀ, ਤੇ ਆਪ ਜੀ ਸੰਗਤ ਕਿਸੇ ਨੂੰ ਪਤਾ ਸੀ ਕੋਈ ਇਦਾਂ ਦੀ ਦੁਰਘਟਨਾ ਹੋਈ ਹੈ ਜਾਂ ਇਦਾਂ ਦਾ ਕੋਈ ਵਾਰਾ ਹੋਇਆ, ਕੋਈ ਇਦਾਂ ਦਾ ਗੱਲ?
ਨਹੀਂ ਜੀ, ਕੋਈ ਕਿਸੇ ਨੂੰ ਨਹੀਂ ਨਾ ਕੋਈ ਅੱਜ ਤੱਕ, ਜਿਉਂ ਬਚਪਨ ਤੋਂ ਸਾਡੇ ਮਤਲਬ ਹਾਣੀ ਆ,
ਕਿੰਨੇ ਕੁ ਸਾਲ ਹੋ ਗਏ ਬਾਬਾ ਜੀ ਨੂੰ ਗੱਦੀ ਲਾਉਂਦੇ ਆ ਇਦਾਂ?
ਤੀਹ ਚਾਲੀ ਸਾਲ ਹੋ ਚੱਲੇ ਆ ਜੀ।
ਅੱਛਾ ਜੀ, ਤੀਹ ਚਾਲੀ ਸਾਲ ਹੋ ਗਏ ਜੀ ਗੱਦੀ ਲਾਉਂਦੇ ਆ ਉਹਨਾਂ ਨੂੰ।
ਤੇ ਕਦੇ ਇਹੋ ਜਿਹੀ ਇਹਦੀ ਕੋਈ ਮਾੜੀ ਸੋਚ ਜਾਂ ਇਹੋ ਜਿਹਾ ਨਹੀਂ ਪਿੰਡ 'ਚ ਕਦੇ ਇਹਨੇ ਕੋਈ ਗਲਤ ਕੰਮ ਜਿਹੜਾ ਕੀਤਾ ਹੋਵੇ ਜਾਂ ਕਦੀ ਕਿਸੇ ਸੁਣਿਆ ਹੋਵੇ।
ਤੇ ਉਹ ਮਾੜਾ ਕਮਰਾ ਖੁਲਾਓਗੇ ਜੀ?
ਕਮਰਾ ਖੁਲਾ ਲੈਂਦੇ।
ਹਾਂ, ਕੋਈ ਗੱਲ ਨਹੀਂ, ਜਲ ਵੀ ਛਕ ਲੈਂਦੇ। ਕਮਰਾ ਖੁਲਾ ਕੇ ਮਾੜਾ ਜਿਹਾ ਤੁਸੀਂ ਨਾ ਦਿਖਾ ਦਿਓ।
ਠੀਕ ਹੈ ਜੀ।
ਬਾਬਾ ਜੀ ਨੂੰ ਬਦਨਾਮ ਕਰਨ ਵਾਸਤੇ
ਹਾਂਜੀ, ਸਾਰਾ ਕੁਝ ਬਦਨਾਮ ਕਰਨ ਵਾਸਤੇ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਘਟਨਾ ਨਹੀਂ ਗੀ, ਬਿਲਕੁਲ ਵਾਸਤੇ ਗਲਤ ਆ।
ਵਾਹਿਗੁਰੂ, ਨਿੰਦਨਯੋਗ
ਅਸੀਂ ਕਾ- ਕਾਮਰੇਡ ਬੰਦੇ ਆ, ਅਸੀਂ ਕੋਈ ਇਹੋ ਜਿਹੇ ਇਹ ਨਹੀਂ ਵੀ ਅਸੀਂ ਕਿਸੇ ਦੀ ਪੱਖਵਾਦੀ, ਕਿਉਂਕਿ ਨਾ ਤੇ ਅਸੀਂ ਇਹਦੇ ਕੋਲ ਚੌਂਕੀ ਭਰਨੀ ਆਉਣੇ ਜਾਂ ਕੁਛ ਹਨਾ, ਤੇ ਸਿਰਫ ਅਸੀਂ ਸੱਚਾਈ ਕਹਿੰਦੇ ਆ ਕਿ ਨਹੀਂ।
ਜੀ, ਕੀ ਨਾਂ ਤੁਹਾਡਾ?
ਨਵਦੀਪ ਕੌਰ।
ਕੀ ਗੱਲਬਾਤ ਭੈਣ ਹੋਈ ਹੈ?
ਹਾਏ, ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਿਆ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਹਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ।
ਹੂੰ
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇਗੀ, ਬਾਬਾ ਜੀ ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਵੇ?
ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਹੂੰ ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ?
ਇਹ ਛੇ ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ ਅੱਠ ਨੌਂ ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ।
ਹੂੰ
ਮੈਨੂੰ ਪਤਾ ਨਹੀਂ ਦਸ ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ ਬਾਰਾਂ ਦੇ ਕਰੀਬ ਮੈਂ ਘਰੇ ਆਈ, ਬਾਰਾਂ ਸਾਢੇ ਬਾਰਾਂ ਦੇ ਕਰੀਬ।
ਹੂੰ
ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ, ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੇ ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ- ਉਹ- ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ। ਹਾਂਜੀ, ਉਹਦੇ ਨਾਲ ਅਟੈਕ।
ਹਾਂਜੀ ਬਾਬਾ ਜੀ, ਬੀਤੇ ਦਿਨ ਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਤੁਹਾਡੇ ਤੇ ਕੁਝ ਇਲਜ਼ਾਮ ਵੀ ਲੱਗੇ ਜਾਂਦੇ, ਤੁਹਾਡੀ ਦਸਤਾਰ ਵੀ ਲਵਾਈ ਜਾਂਦੀ ਹੈ ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜਬਰ ਜਨਾਹ ਕੀਤਾ ਗਿਆ ਤੁਹਾਡੇ ਵੱਲੋਂ।
ਉਹ ਤਾਂ ਘਟਨਾ ਜਿਹੜੀ ਆ ਜਾਂਦੀ, ਜਿਹੜਾ ਕੋਈ ਬੋਲ ਲੈਂਦਾ ਬੋਲ ਲੈਂਦਾ, ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ ਤੇ ਮੈਂ ਗੱਲ ਸੁਣਨ ਗਿਆ, ਇਹਨਾਂ ਫੋਨ ਮੈਨੂੰ ਲਾਇਆ, ਮੈਂ ਅੱਡੇ 'ਤੇ ਸਾਂ। ਜਦੋਂ ਮੈਂ ਅੱਡੇ 'ਤੇ ਬੱਸ 'ਤੇ ਮੈਂ ਲੜਕੀ ਚੜ੍ਹਾਉਣ ਗਿਆ, ਇਹਨਾਂ ਮੈਨੂੰ ਫੋਨ ਲਾਇਆ ਕੋਈ ਰਾਤ ਘਟਨਾ ਹੋਈ? ਮੈਂ ਕਿਹਾ ਕੋਈ ਨਹੀਂ ਹੋਈ। ਇਹਨਾਂ ਆਖਿਆ ਸਾਡੇ ਕੋਲ ਆ ਜਾਓ। ਮੈਂ ਇਕੱਲਾ ਹੀ ਗਿਆ ਅਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ, ਇਹਨਾਂ ਮੈਨੂੰ ਧਮਕਾ ਕੇ, ਇਹਦਾ ਚਾਰ ਬੰਦੇ ਸੀ, ਚੌਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾਫੀ ਤਾਂ ਆਪਾਂ ਇੱਥੇ ਨਿਬੇੜ ਲਈਏ ਵੀ ਕਿਸੇ ਦੇ ਗੱਲ 'ਤੇ ਰੌਲਾ ਨਾ ਪਵੇ। ਮੈਂ ਚੌਂ ਦੇ ਝਾਕ 'ਚ ਹਾਂ ਕਰ ਦਿੱਤੀ, ਚੱਲ ਮੇਰੇ ਨਾਲ ਕਰੋ ਕੀ ਗੱਲ ਕਰਨਾ। ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਠਕ 'ਚ ਬਹਾ ਕੇ, ਇਹਨਾਂ ਦੂਸਰੀ ਬੈਠਕ 'ਚ ਫੋਨ ਕਰ ਕਰਕੇ ਪੰਦਰਾਂ ਜਨਾਨੀਆਂ, ਪੰਦਰਾਂ ਹੀ ਬੰਦੇ, ਪੰਦਰਾਂ ਕੋਲ ਹੀ ਮੋਬਾਇਲ, ਪੰਦਰਾਂ ਕੋਲ ਹੀ ਡੰਡੇ ਸੋਟੇ। ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਘਬਰਾ ਗਿਆ ਮੈਂ ਵੀ ਇਹ ਇਹ ਕੀ ਬਣਿਆ, ਮੈਨੂੰ ਤੇ ਇਹਨਾਂ ਚੌਂ ਨੇ ਸੱਦਿਆ ਸੀ। ਤੇ ਜਦੋਂ ਇਹਨਾਂ ਆਖਿਆ ਵੀ ਪੱਗ ਲਾ, ਮੈਂ ਪੱਗ ਲਾ, ਮੈਂ ਕਿਹਾ ਮੈਂ ਨਹੀਂ ਲਾਉਣੀ। ਇਹਨੇ ਆਖਿਆ ਬੀਬੀ ਦੇ ਪੈਰਾਂ 'ਤੇ ਰੱਖੋ। ਮੈਂ ਬੀਬੀ ਦੇ ਪੈਰਾਂ 'ਤੇ ਪੱਗ ਰੱਖਤੀ। ਇਹਨਾਂ ਮੈਨੂੰ ਬਹੁਤ ਮਾੜਾ ਚੰਗਾ ਲੱਤਾਂ ਲੁੱਤਾਂ ਰੱਖੀਆਂ, ਧਮਕੀਆਂ ਦਿੱਤੀਆਂ, ਹਥਿਆਰ ਇਹਨਾਂ ਦੇ ਕੋਲ ਤੇ ਆਂਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਨਹੀਂ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ। ਲੱਤਾਂ ਮਾਰਨ ਦੀ ਵੇਖ ਲਓ ਵੀਡੀਓ 'ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ। ਮੈਂ ਝੂਠ ਮਾਰਦਾ ਤਾਂ ਦੱਸਣ। ਇਹਨਾਂ ਮੈਨੂੰ ਇਕੱਲੇ ਨੂੰ ਦਬਾ ਕੇ ਦੂਸਰੀ ਬੈਠਕ 'ਚ ਇਹਨਾਂ ਸੱਦ ਕੇ ਮੇਰੀ ਹੱਵੇ ਦਬੇ ਕਰਕੇ ਸਤਾਰ ਲਾ ਕੇ ਇਹਨਾਂ ਮੇਰੇ ਤੋਂ ਪੈਰੀ ਰਖਾਈ ਆ। ਮਾਫੀ ਫੇਰ ਨਹੀਂ ਹੋਈ, ਜੇ ਮਾਫੀ ਹੋ ਗਈ ਆ ਤੇ ਇਹ ਸਬੂਤ ਸਬੂਤ ਮੈਨੂੰ ਇਹਨਾਂ ਕਹਿੰਦਾ ਵੀ ਜਾਤੀ ਦੇ ਵਿੱਚ ਵੀ ਚੂੜਿਆ ਚੜਮਿਆ ਤੂੰ ਇਹ ਕੀ ਗੱਚ ਕੱਚ ਮਾਰੀ, ਤੂੰ ਗੰਦ ਮਾਰ, ਆਪਦੀ ਗੱਦੀ ਚੁੱਕ ਲਓ, ਨਹੀਂ ਤੇ ਇਹਨਾਂ ਦੀ ਵੀਡੀਓ ਪੁੱਛ ਕੇ ਵੇਖ ਲਓ ਵੀ ਇਹਨਾਂ ਆਖਿਆ ਗੱਦੀ ਚੁੱਕ ਦੇ ਜਾ ਕੇ। ਇਹ ਮੈਂ ਚੁੱਪ ਕਰਕੇ ਸ਼ਰਮ ਦਾ ਮਾਰਾ ਨਾ ਮੈਂ ਇਹਨਾਂ ਨਾਲ ਹੂੰ ਨਾ ਹੰਗਾਰਾ, ਧਮਕੀਆਂ ਹੀ ਇੰਨੀਆਂ ਦਿੱਤੀਆਂ ਤੇ ਮੈਂ ਚੁੱਪ ਕਰਕੇ ਪੱਗ ਲਾ ਕੇ ਤੇ ਇਹਨਾਂ ਦੇ ਸ ਪੈਰਾਂ 'ਚ ਰੱਖਤੀ। ਉੱਥੋਂ ਮੈਂ ਆਪਦੇ ਘਰ, ਇਹਨਾਂ ਨੇ ਆਖਦਾ ਮੈਂ ਇਹਨਾਂ ਦੀ ਦੂਸਰੀ ਬੈਠਕ 'ਚ ਇਕੱਲਾ ਹੀ ਜਾ ਕੇ ਬਹਿ ਗਿਆ। ਫਿਰ ਇਹਨਾਂ ਵੀਡੀਓ ਬਣਾ ਬਣਾ ਕੇ ਦੂਰ ਤੱਕ ਘੁਮਾਈਆਂ। ਮੈਨੂੰ ਅਜੇ ਤਾਈਂ ਵੀ ਧਮਕੀਆਂ, ਮੇਰਾ ਰਾਹ ਇਹਨਾਂ ਰਾਹ 'ਚ ਮੱਲ ਲਿਆ, ਮੈਨੂੰ ਉੱਥੇ ਮਠਿਆਈ ਵਾਲਿਆਂ ਨੇ ਛਡਾਇਆ।
ਜਿਹੜੀ ਜਿਹੜੇ ਇਲਜ਼ਾਮ ਲਗਾਏ ਗਏ ਆ ਉਹ ਨ- ਨਵਦੀਪ ਵੱਲੋਂ, ਉਹ, ਅ, ਕੀ ਕਹਿੰਦੇ ਉਸ ਬਾਰੇ ਤੁਸੀਂ?
ਉਹ ਉਹਨਾਂ ਆਪਦੀ ਬਾਰੇ ਉਹ ਤੇ ਆਪਦੀ ਮਰਜ਼ੀ ਨਾਲ ਜੋ ਬੋਲੀ ਜਾਂਦੀ ਬੋਲੀ ਜਾਂਦੀ, ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ। ਉਹ ਉਹ ਜੋ ਇਹਨਾਂ ਨੇ ਬੁਲਾਇਆ, ਉਹਨੂੰ ਪੜ੍ਹਾਇਆ, ਉਹ ਬੋਲਦੀ ਆ। ਇਹ ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜ੍ਹਾਇਆ ਤੇ ਇਹ ਬੁਲਾਉਂਦੇ ਆ।
ਹੂੰ।
ਉਹ ਉਤਰਾ ਨਹੀਂ, ਉਹ ਉਹਨੇ ਨਹੀਂ ਕੋਈ ਗੱਲ ਕੀਤੀ, ਨਾ ਸਾਡੇ ਘਰ ਗੱਲ ਕੀਤੀ, ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਤੇ ਆਪਦੇ ਘਰ ਇਹ ਚਲੇ ਗਏ। ਇਨ- ਇਹਨਾਂ ਨੇ ਕੋਈ ਵੀ ਇਹਦੇ 'ਚ ਸ਼ਬਦ ਨਹੀਂ, ਜਿਹੜੀਆਂ ਇਲਜ਼ਾਮ ਲਾਇਆ ਇਹਨਾਂ ਕੋਟ ਬੁੱਢੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਲਾਇਆ।
ਚੱਲ ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੇ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉੱਥੇ ਮੈਂ ਹੱਥ ਰੱਖ ਕੇ ਜੇ ਮੇਰੀ ਇੱਜ਼ਤ ਲੁੱਟੀ ਆ ਜਾਂ ਕੋਈ ਇਹ ਆਂਦੀ ਮੇਰੀ ਇੱਜ਼ਤ ਲੁੱਟੀ ਆ, ਮੈਂ ਜਿੱਥੇ ਵੀ ਮੈਨੂੰ ਸ- ਬੰਦੇ ਦਾ ਆਖਣ ਦੇ ਸਾਰਾ ਮੇਰਾ ਪਿੰਡ ਸਹੁੰ ਤਜਾ ਦੇ ਸਕਦਾ, ਮੈਂ ਵੀ ਦੇ ਸਕਦਾ ਵੀ ਜੇ ਮੈਂ ਇਹਦੀ ਇੱਜ਼ਤ ਲੁੱਟੀ ਆ। ਤੇ ਇਹਨੇ ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈਣ ਕਿ ਕੋਈ ਵੀ ਹੋਵੇ, ਜੇ ਮੈਂ ਇਹ ਕੰਮ ਦੇ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਨਾ। ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ, ਇਹਨੇ ਇਹਨੇ ਕਿਹੜੀ ਮੈਨੂੰ ਇਲਜ਼ਾਮ ਲਾ ਦਿੱਤਾ। ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ ਹੋਰ ਤਾਂ ਮੈਨੂੰ ਇਹਦਾ ਸੰਬੰਧ ਨਹੀਂ ਲੱਗਦਾ ਜਿਹੜਾ ਵੀ ਇਹਨੇ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ, ਮੈਂ ਨਹੀਂ ਕਰਾਉਂਦਾ ਕਿਸੇ ਤੋਂ ਨਾ ਆਉਂਦਾ ਹੀ ਆ। ਹਾਂ ਠੀਕ। ਇਹ ਇਲਜ਼ਾਮ ਲਾਏ ਗਏ ਜਿਹੜੇ ਗਲਤ ਆਏ, ਇਹ ਮੈਂ ਬੱਤੀਆਂ ਵਰਗਾ। ਇਹ।